ਸਾਡੀ ਮਿਹਨਤ ਤਾਂ ਕਮ ਸੇ ਕਮ ਵਾਪਸ ਦਿੱਤੀ ਜਾਵੇ, ਪਰ ਪੁਲਿਸ ਦੇ ਹੱਕ 'ਚ ਕੁਝ ਹੁੰਦਾ ਹੀ ਨਹੀਂ। ਪੁਲਿਸ ਅੱਜ ਤੱਕ ਕੀ ਕੀਤਾ? ਕਿਸੇ ਦਾ ਕੀ ਵਾਪਸ ਮਿਲਿਆ ਅੱਜ ਤੱਕ? ਕੋਈ ਚੀਜ਼ ਕਿਸੇ ਦੀ ਦੱਸ ਦਿਓ ਜੇ ਵਾਪਸ ਮਿਲੀ ਹੋਵੇ ਤਾਂ। ਪੁਲਿਸ ਕੁਝ ਨਹੀਂ ਕਰ ਸਕਦੀ। ਸਾਡੀ ਪੰਜਾਬ ਦੀ ਪੁਲਿਸ ਤਾਂ ਵੈਸੇ ਵੀ ਕੁਝ ਨਹੀਂ ਕਰ ਸਕਦੀ। ਲਾਹਨਤ ਹੈ ਇਹੋ ਜਿਹੀ ਪੁਲਿਸ ਤੇ, ਮੈਂ ਤਾਂ ਕਹਿੰਦੀ ਹਾਂ। ਸਾਡੇ ਕੁਝ ਸਾਲ ਪਹਿਲਾਂ ਇਹਨਾਂ ਦੇ ਘਰੇ ਵੀ ਟਿੱਬਾ ਰੋਡ ਤੇ ਚੋਰੀ ਹੋਈ ਸੀ, ਉੱਥੇ ਵੀ ਕੁਝ ਨਹੀਂ ਹੋਇਆ ਸੀ।
ਵੀ 33 ਸਾਲ ਹੋ ਗਏ ਇਸ ਘਰ 'ਚ ਰਹਿੰਦੇ ਨੂੰ, ਕਦੇ ਅੱਜ ਤੱਕ ਹੋਇਆ ਨਹੀਂ। ਕਦੇ ਕਦੇ ਕਿਸੇ ਇੱਦਾਂ ਹੀ ਖੁੱਲ੍ਹਾ ਛੱਡ ਕੇ ਚਲੇ ਜਾਂਦੇ, ਤਾਂ ਵੀ ਕਦੇ ਕੁਝ ਨਹੀਂ ਹੋਇਆ।
ਅੰਦਰ ਵੜਦੇ ਹੀ ਮੈਂ ਘਬਰਾ ਗਿਆ। ਗੇਟ ਬਾਹਰ ਤਾਲਾ ਟੁੱਟਿਆ ਹੋਇਆ ਸੀ, ਦੇਖਿਆ ਅੰਦਰਲਾ ਤਾਲਾ ਟੁੱਟਿਆ, ਅੰਦਰ ਦੇਖਿਆ ਅਲਮਾਰੀ ਦੇ ਸਾਰਾ ਸਮਾਨ ਵਿਖਰਿਆ ਪਿਆ ਉੱਥੇ।
ਕੀ ਕੀ ਲੈ ਗਿਆ ਚੋਰ?
ਕਾਫੀ ਸਮਾਨ, ਸਾਰਾ ਜੁਐਲਰੀ ਪਈ ਸੀ, ਚਾਂਦੀ ਦੇ ਸਾਰੇ ਮੂਰਤੀਆਂ ਪਈਆਂ ਸੀ, ਪੈਸੇ ਕੀ ਸਿੱਕੇ ਬੜੇ। ਅੰਦਰ ਨਵਾਂ ਇੱਕ ਲੋਕਰ ਪਿਆ ਸੀ, ਉਹ ਲੋਕਰ ਦੇ ਵਿੱਚ ਬੜਾ ਕੁਝ ਸੀ, ਪੇਮੈਂਟ ਵੀ ਸੀ।
ਮੰਮੀ ਦਾ ਗੋਲਡ ਸਾਰਾ ਸੀਗਾ, ਮਤਲਬ ਕੰਗਨ ਸੀਗੇ, ਠੀਕ ਹੈ ਨਾ, ਚਾਰ ਕੰਗਨ ਸੀਗੇ, ਚਾਂਦੀ ਦਾ ਟੋਟਲੀ ਸਮਾਨ ਲੈ ਗਏ। ਲੋਕਰ ਸੀਗਾ ਐਡਾ ਵੱਡਾ, ਲੋਕਰ ਸਾਰਾ ਮਤਲਬ ਪੂਰਾ ਦਾ ਪੂਰਾ ਲੋਕਰ ਹੀ ਲੈ ਕੇ ਚਲੇ ਗਏ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ ਚੋਰਾਂ ਦੀ। ਚੋਰ ਜਿਹੜੇ ਇੰਨੇ ਐਕਟਿਵ ਹੋ ਚੁੱਕੇ ਨੇ, ਰਾਤ ਦਾ ਵੇਲਾ ਨਹੀਂ ਦੇਖਦੇ, ਦਿਨ ਦਾ ਵੇਲਾ ਨਹੀਂ ਦੇਖਦੇ, ਨਾ ਸ਼ਾਮ ਦਾ ਵੇਲਾ ਦੇਖਣਗੇ। ਚੋਰੀ ਕਰਕੇ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਣਗੇ। ਇੱਦਾਂ ਹੀ ਇੱਕ ਮਾਮਲਾ ਸਾਹਮਣੇ ਆਂਦਾ। ਲੁਧਿਆਣੇ ਦੇ ਇੱਕ ਪੱਤਰਕਾਰ ਹੈ, ਜਿਸ ਦੇ ਮਦਰ ਜਿਹੜੇ ਨੇ ਤੇ ਫਾਦਰ ਇੱਥੇ ਰਹਿੰਦੇ ਨੇ, ਸੁਭਾਸ਼ ਨਗਰ 5 ਨੰਬਰ ਟਾਵਰ ਦੇ ਲਾਈਨ ਦੇ ਕੋਲ ਰਹਿੰਦੇ ਨੇ। ਲੇਕਿਨ ਉਸ ਪਰਿਵਾਰ ਦੇ ਨਾਲ ਕੀ ਭਾਣਾ ਬੀਤਿਆ, ਰਾਤ ਨੂੰ ਇੱਕ ਚੋਰ ਆਂਦਾ, ਚੋਰ ਜਿਹੜਾ ਤਾਲਾ ਲੱਗਾ ਉਹਨਾਂ ਨੂੰ ਤੋੜਦਾ ਤੇ ਅੰਦਰੋਂ LCD, phone ਤੇ ਸੋਨਾ ਵੀ ਲੈ ਕੇ ਰਫੂ ਚੱਕਰ ਹੋ ਜਾਂਦਾ। ਤੁਹਾਨੂੰ ਉਸ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਪਹਿਲੇ ਸਾਨੂੰ ਪਹਿਲੇ ਵੀਡੀਓ ਦੇ ਵਿੱਚ ਇੱਥੇ ਤਾਲਾ ਲੱਗਾ ਹੁੰਦਾ, ਉਹ ਚੋਰ ਤੋੜਦਾ, ਫਿਰ ਘਰ ਦੇ ਅੰਦਰ ਦਾਖਲ ਹੁੰਦਾ ਵਾ। ਦਾਖਲ ਹੋਣ ਤੋਂ ਬਾਅਦ ਜੋ ਦੱਸਿਆ ਗਿਆ ਵਾ, ਅੰਦਰ ਆਂਦਾ, ਆਰਾਮ ਨਾਲ ਆ ਕੇ 15 ਤੋਂ 20 ਮਿੰਟ ਅੰਦਰ ਲਗਾਉਂਦਾ ਵਾ। ਜੋ ਅਲਮਾਰੀ ਹੁੰਦੀ ਹੈ, ਅਲਮਾਰੀ ਨੂੰ ਖੋਲਦਾ ਵਾ, ਅਲਮਾਰੀ ਦੇ ਵਿੱਚ ਜੋ ਸਮਾਨ ਪਿਆ ਹੁੰਦਾ ਵਾ ਉਹ ਵੀ ਲੈ ਕੇ ਰਫੂ ਚੱਕਰ ਹੁੰਦਾ ਵਾ। ਲੇਕਿਨ ਅੰਦਰ ਜੋ ਸਮਾਨ ਹੁੰਦਾ, ਗੱਲਬਾਤ ਕਰਦੇ ਹਾਂ ਜੋ ਘਰ ਦੇ ਜੀ ਹੈਗੇ ਨੇ। ਅੰਦਰਲੀ ਅਲਮਾਰੀ ਦੇ ਹਾਲਾਤ ਦੇਖ ਸਕਦੇ ਹੋ, ਸਾਰੀ ਅਲਮਾਰੀਆਂ ਖੁੱਲੀਆਂ ਹੋਈਆਂ ਨੇ। ਇਹ ਉਹ ਤਸਵੀਰਾਂ ਨੇ। ਆ ਬਾਹਰ ਸਮਾਨ ਪਿਆ, ਜੋ ਸੋਨੇ ਦੇ ਚੂੜੀਆਂ ਜਾਂ ਕੰਗਣ ਹੋਣਗੇ, ਉਹ ਵੀ ਲੈ ਕੇ ਰਫੂ ਚੱਕਰ ਹੋ ਗਿਆ। ਆਹ ਦੇਖੋ,
ਸਾਰਾ ਕੁਝ ਅੰਦਰ ਭਰਿਆ ਪਿਆ ਸੀ ਪੈਸਿਆਂ ਦਾ,
ਸਾਰੇ ਪੈਸੇ ਨਕਦੀ ਸਭ ਲੈ ਗਏ। ਕੀ ਨਾਮ ਹੈ ਜੀ ਆਪਣਾ?
ਰਾਜ ਕਪੂਰ ਜੀ।
ਕਪੂਰ ਸਾਹਿਬ, ਕੀ ਮਾਮਲਾ ਕੀ ਹੋਇਆ? ਕਿੱਥੇ ਗਏ ਹੋਏ ਸੀਗੇ? ਘਰੇ ਕੋਈ ਹੈ ਨਹੀਂ ਸੀ?
ਨਹੀਂ ਜੀ, ਅਸੀਂ ਸਰ ਕੱਲ ਸ਼ਾਮੀ 7 ਵਜੇ ਬਿਆਸ ਗਏ ਹਾਂ।
ਜੀ।
ਜਦੋਂ ਮੈਂ ਕੱਲ ਮੇਰਾ ਫੰਕਸ਼ਨ ਸੀ, ਮੈਂ ਉੱਥੋਂ ਆਇਆ, ਇੱਥੇ ਦੇਖਿਆ ਬਾਹਰ ਗੇਟ ਤੇ, ਗੇਟ ਭੀੜਿਆ ਹੋਇਆ ਸੀ। ਅੰਦਰ ਦੇਖਿਆ, ਮੈਂ ਕਿਹਾ ਕਿਤੇ ਮੇਰੇ ਮਿਸੇਜ ਆ ਗਏ ਆ, ਲੇਕਿਨ ਉਹ ਨਹੀਂ ਆਏ ਸੀ, ਉਹ ਉੱਥੇ ਹੀ ਸੀ। ਦੇਖਿਆ ਅੰਦਰ, ਅੰਦਰ ਵੜਦੇ ਹੀ ਮੈਂ ਘਬਰਾ ਗਿਆ। ਗੇਟ ਬਾਹਰ ਤਾਲਾ ਟੁੱਟਿਆ ਹੋਇਆ ਸੀ, ਦੇਖਿਆ ਅੰਦਰਲਾ ਤਾਲਾ ਟੁੱਟਿਆ, ਅੰਦਰ ਦੇਖਿਆ ਅਲਮਾਰੀ ਦੇ ਸਾਰਾ ਸਮਾਨ ਵਿਖਰਿਆ ਪਿਆ ਉੱਥੇ।
ਕੀ ਕੀ ਲੈ ਗਿਆ ਚੋਰ ਵੈਸੇ?
ਕਾਫੀ ਸਮਾਨ, ਸਾਰਾ ਜੁਐਲਰੀ ਪਈ ਸੀ, ਚਾਂਦੀ ਦੇ ਸਾਰੇ ਮੂਰਤੀਆਂ ਪਈਆਂ ਸੀ, ਪੈਸੇ ਕੀ ਸਿੱਕੇ ਬੜੇ। ਅੰਦਰ ਨਵਾਂ ਇੱਕ ਲੋਕਰ ਪਿਆ ਸੀ, ਉਹ ਲੋਕਰ ਦੇ ਵਿੱਚ ਬੜਾ ਕੁਝ ਸੀ, ਪੇਮੈਂਟ ਵੀ ਸੀ ਉਹ ਲੋਕਰ।
ਕਿੰਨੀ ਪੇਮੈਂਟ ਹੋਊਗੀ ਤੇ ਕਿੰਨਾ ਕੁ ਸੋਨੇ ਦਾ ਸਮਾਨ ਲੈ ਕੇ ਹੋਣਾ?
ਮਿਸਿਜ ਨੂੰ ਫੜਾਇਆ ਸਰ ਮੈਂ, ਪਤਾ ਨਹੀਂ ਲੱਖ ਹੈ, 1.5 ਲੱਖ ਹੈ, 2 ਲੱਖ ਹੈ, ਮੈਨੂੰ ਇਹ ਪਤਾ ਨਹੀਂ ਜੀ।
ਸੋਨੇ ਦਾ ਸਮਾਨ ਕਿੰਨਾ ਹੋਣਾ?
ਸੋਨੇ ਦਾ ਵੀ ਸਰ ਹੋਣਾ ਹੀ ਹੈ ਕਾਫੀ ਜੀ,
ਮਤਲਬ ਮਤਲਬ ਉਸ ਚੋਰ ਨੂੰ ਇੰਨਾ ਵੀ ਨਹੀਂ ਡਰ ਸੀਗਾ ਕਿ ਪਰਿਵਾਰ ਆ ਸਕਦਾ?
2-2.5 ਲੱਖ ਰੁਪਏ ਤਾਂ ਹੋਣਾ ਹੀ ਹੈ। ਨਹੀਂ ਸਰ, ਉਹ ਤਾਂ ਬਿਲਕੁਲ ਪਤਾ ਹੀ ਨਹੀਂ। ਅੱਜ ਤੱਕ ਇਸ ਮਹੱਲੇ ਦੇ ਵਿੱਚ ਅੱਜ ਤੱਕ ਕੋਈ ਆ ਨਹੀਂ ਸਕਿਆ, ਮਹੱਲੇ 'ਚ ਇੰਨਾ ਡਰ ਹੁੰਦਾ ਹੈ। 24 ਘੰਟੇ ਸੜਕ ਚੱਲਦੀ ਸਾਡੇ, ਕਿਸੇ ਵੀ ਕਿਸਮ ਦਾ ਇੱਦਾਂ ਕੋਈ ਹੋਇਆ ਨਹੀਂ ਵਾਕਿਆ ਜੀ।
ਨਹੀਂ ਚਲੋ ਸੜਕ ਚੱਲਦੀ ਹੈ, ਲੇਕਿਨ ਤੁਹਾਨੂੰ ਵਾਰਦਾਤ ਕਦੋਂ ਪਤਾ ਲੱਗਦਾ ਹੈ?
ਮੈਨੂੰ 4 ਵਜੇ ਸ਼ਾਮ ਨੂੰ ਅੱਜ ਆਇਆ ਜੀ, ਜਦੋਂ ਬਿਆਸ ਤੋਂ ਆਇਆ ਮੈਂ।
ਅੱਛਾ, ਰਾਤ ਦਾ ਅੱਜ ਸ਼ਾਮ 4 ਵਜੇ, ਮਤਲਬ 2 ਘੰਟੇ ਪਹਿਲੇ?
2 ਘੰਟੇ ਪਹਿਲਾਂ ਆਇਆ ਜੀ। LCD ਵੀ ਮੇਰੀ ਲਾਹ ਕੇ ਲੈ ਗਏ ਜੀ, ਨਾਲ ਸਾਰਾ ਸਮਾਨ ਵੀ ਲੈ ਗਏ।
ਤੁਹਾਨੂੰ ਕਿਸੇ ਮਹੱਲੇ ਵਾਲੇ ਨੇ ਇਤਲਾਹ ਨਹੀਂ
ਨਹੀਂ, ਮਹੱਲੇ ਨੇ ਬਿਲਕੁਲ ਇਤਲਾਹ ਨਹੀਂ ਕੀਤੀ, ਮਹੱਲੇ ਨੂੰ ਖੁਦ ਨਹੀਂ ਪਤਾ ਜੀ। ਮੈਂ ਆ ਕੇ ਰੋਲਾ ਪਾਇਆ ਜੀ ਸਾਰਾ।
ਚੋਰੀ ਹੋ
ਪਹਿਲਾਂ ਜਾਂਦੇ ਮੈਂ ਆਪਣੀ ਬੇਟੀ ਨੂੰ ਕਿਹਾ, ਮੇਰੀ ਬੇਟੀ ਆ ਗਈ, ਮੇਰੇ ਦੋਨੋਂ ਬੇਟੀਆਂ ਮੇਰੀ ਆ ਗਈਆਂ, ਉਹਨਾਂ ਨੇ ਦੇਖ ਕੇ ਘਬਰਾ ਗਈ ਉਹਨਾਂ ਨੇ ਫਿਰ ਆਪਣੇ ਬ੍ਰਦਰ ਨੂੰ ਬੁਲਾਇਆ, ਮੈਂ ਆ ਕੇ ਥਾਣੇ ਰਿਪੋਰਟ ਵੀ ਲਿਖਾਈ ਹੈ, ਭੁਪਿੰਦਰ ਸਿੰਘ ਆਏ ਨੇ।
ਤੇ ਥਾਣੇ ਵਾਲੇ ਕੀ ਕਰਦੇ ਪਏ ਨੇ ਇਸ ਸਮੇਂ?
ਥਾਣੇ ਵਾਲੇ ਔਰ ਲਿਖ ਕੇ ਕਹਿੰਦੇ ਨਾਮ ਲਿਖ ਕੇ ਦੇ ਦਿਓ, ਕੀ ਕੀ ਹੈਗਾ, ਅਸੀਂ ਕਰਦੇ ਹਾਂ ਜੀ ਬਸ।
ਤੁਸੀਂ ਬੇਟੀ ਬੇਟੀ ਹੋ ਤੁਸੀਂ?
ਇਹਨਾਂ ਦੀ ਬੇਟੀ ਆ। ਮੈਂ ਹੀ ਆਈ ਸਭ ਤੋਂ ਪਹਿਲਾਂ।
ਸਭ ਤੋਂ ਪਹਿਲਾਂ ਤੁਸੀਂ ਆਏ ਹੋ ਜਦੋਂ ਇਹਨਾਂ ਨੇ ਤੁਹਾਨੂੰ ਬੁਲਾਇਆ। ਕਿੰਨਾ ਕੁ ਸਮਾਨ ਸੀਗਾ, ਕਿੰਨਾ ਕੁ ਹੋਣਾ ਹੈ?
ਮੰਮੀ ਦਾ ਗੋਲਡ ਸਾਰਾ ਸੀਗਾ, ਮਤਲਬ ਕੰਗਨ ਸੀਗੇ, ਠੀਕ ਹੈ ਨਾ, ਚਾਰ ਕੰਗਨ ਸੀਗੇ, ਚਾਂਦੀ ਦਾ ਟੋਟਲੀ ਸਮਾਨ ਲੈ ਗਏ। ਲੋਕਰ ਸੀਗਾ ਐਡਾ ਵੱਡਾ, ਲੋਕਰ ਸਾਰਾ ਮਤਲਬ ਪੂਰਾ ਦਾ ਪੂਰਾ ਲੋਕਰ ਹੀ ਲੈ ਕੇ ਚਲੇ ਗਏ।
ਮਤਲਬ ਵੀਡੀਓ 'ਚ ਇੱਕ ਚੋਰ ਦਿਖਦਾ ਨਜ਼ਰ ਆ ਰਿਹਾ, ਇੱਕ ਚੋਰ ਇਸ ਘਰ ਦੇ ਉੱਤੇ ਸਾਰਾ ਸਮਾਨ ਲੈ ਕੇ ਭਾਰੀ ਪੈ ਗਿਆ।
ਹਾਂਜੀ, ਉਹ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। LCD ਲੱਗੀ ਸੀ ਬਾਹਰ, ਮੇਰੀ ਅਲਮਾਰੀ ਤੋੜ ਗਏ, ਸਾਰੀ ਅਲਮਾਰੀ ਤੋੜ ਗਏ, ਬਾਹਰਲੀ ਅਲਮਾਰੀ ਵੀ ਤੋੜ ਗਏ। ਆ ਇਹਨੂੰ ਲੋਕ ਲੱਗਿਆ ਸੀ, ਬਾਹਰ ਵੀ ਲੋਕ ਲੱਗਿਆ ਹੋਇਆ ਸੀ, ਸਾਰੇ ਕਿਤੇ ਲੋਕ ਲੱਗੇ ਸੀ।
ਮਤਲਬ ਇੰਨੀ ਮਿਹਨਤ ਨਾਲ ਪੈਸਾ ਕਮਾ ਕੇ ਰੱਖਿਆ, ਸੋਨਾ ਬਣਾ ਕੇ ਰੱਖਿਆ।
ਦਿਮਾਗ ਤੇ ਇਹੀ ਸੋਚ ਵੀ 33 ਸਾਲ ਹੋ ਗਏ ਇਸ ਘਰ 'ਚ ਰਹਿੰਦੇ ਨੂੰ, ਕਦੇ ਅੱਜ ਤੱਕ ਹੋਇਆ ਨਹੀਂ। ਕਦੇ ਕਦੇ ਕਿਸੇ ਏਦਾਂ ਹੀ ਖੁੱਲ੍ਹਾ ਛੱਡ ਕੇ ਚਲੇ ਜਾਂਦੇ ਤਾਂ ਵੀ ਕਦੇ ਕੁਝ ਨਹੀਂ ਹੋਇਆ। ਹਮੇਸ਼ਾ ਮੇਰੀ ਮੰਮੀ ਦੀ ਆਦਤ ਆ, ਕਦੇ ਕਿਸੇ ਚੀਜ਼ ਨੂੰ ਘੱਟ ਹੀ ਲੋਕ ਲਾਉਂਦੇ। ਦੇਖੋ ਹੁਣ ਵੀ ਚਾਬੀਆਂ ਏਦਾਂ ਹੀ ਲੱਗਿਆ, ਕਦੇ ਲੋਕ ਘੱਟ ਹੀ ਲਾਉਂਦੇ ਸੀ।
ਕਿਉਂਕਿ ਸੇਫ ਮਹੱਲਾ ਮੰਨਿਆ ਜਾਂਦਾ।
ਸੇਫ ਮਹੱਲਾ ਤਾਂ ਇਹਦੇ ਤਾਂ ਕੋਈ ਲੰਘਦਾ ਵੀ ਨਾ ਤਾਂ ਸਾਨੂੰ ਪੁੱਛਦਾ ਵੀ, ਪੁੱਛਿਆ ਜਾਂਦਾ ਵੀ ਕੌਣ ਲੰਘਿਆ ਕੌਣ ਨਹੀਂ। ਇੰਨਾ ਸੇਫ ਮਹੱਲਾ, ਕਦੇ ਕਿਸੇ ਦੀ ਇੰਨੀ ਕੁ ਵੀ ਨਹੀਂ ਕੋਈ ਚੀਜ਼ ਕਦੇ ਹੋਈ ਇੱਧਰ ਉੱਧਰ।
ਤੁਸੀਂ ਵੀ ਸਿਸਟਰ ਹੀ ਉਹਨਾਂ ਦੇ?
ਹਾਂਜੀ।
ਹਾਂਜੀ।
ਹੁਣ ਸਮਾਨ ਤਾਂ ਮਿਲਣਾ ਨਹੀਂ, ਪੁਲਿਸ ਨੂੰ ਕੀ ਅਪੀਲ ਕਰਦੇ ਹੋ ਜਿੱਦਾਂ ਸਮਾਨ ਬੜੀ ਮਿਹਨਤ ਨਾਲ ਕਮਾਇਆ?
ਪੁਲਿਸ ਨੂੰ ਤਾਂ ਇਹ ਅਪੀਲ ਕਰਦੇ ਆ, ਸਾਡੀ ਮਿਹਨਤ ਤਾਂ ਕਮ ਸੇ ਕਮ ਵਾਪਸ ਦਿੱਤੀ ਜਾਵੇ, ਪਰ ਪੁਲਿਸ ਦੇ ਹੱਕ 'ਚ ਕੁਝ ਹੁੰਦਾ ਹੀ ਨਹੀਂ। ਪੁਲਿਸ ਅੱਜ ਤੱਕ ਕੀ ਕੀਤਾ, ਕਿਸੇ ਦਾ ਕੀ ਵਾਪਸ ਮਿਲਿਆ ਅੱਜ ਤੱਕ? ਕੋਈ ਚੀਜ਼ ਕਿਸੇ ਦੀ ਦੱਸ ਦਿਓ ਜੇ ਵਾਪਸ ਮਿਲੀ ਹੋਵੇ ਤਾਂ। ਪੁਲਿਸ ਕੁਝ ਨਹੀਂ ਕਰ ਸਕਦੀ, ਸਾਡੀ ਪੰਜਾਬ ਦੀ ਪੁਲਿਸ ਤਾਂ ਵੈਸੇ ਵੀ ਕੁਝ ਨਹੀਂ ਕਰ ਸਕਦੀ। ਲਾਹਨਤ ਹੈ ਇਹੋ ਜਿਹੀ ਪੁਲਿਸ ਤੇ, ਮੈਂ ਤਾਂ ਕਹਿੰਦੀ ਹਾਂ। ਸਾਡੀ ਪੁਲਿਸ ਕੁਝ ਨਹੀਂ ਕਰ ਸਕਦੀ, ਪੁਲਿਸ ਦੇ ਹਮੇਸ਼ਾ ਹੱਥ ਖੜੇ ਰਹਿੰਦੇ ਆ।
ਆਏ ਬਸ ਪਤਾ ਚੱਲ ਗਏ।
ਸਾਡੇ ਕੁਝ ਸਾਲ ਪਹਿਲਾਂ ਇਹਨਾਂ ਦੇ ਘਰੇ ਵੀ ਟਿੱਬਾ ਰੋਡ ਤੇ ਚੋਰੀ ਹੋਈ ਸੀ, ਉੱਥੇ ਵੀ ਕੁਝ ਨਹੀਂ ਹੋਇਆ ਸੀ।
ਟਿੱਬਾ ਰੋਡ ਤੇ ਵੀ ਚੋਰੀ ਹੋਈ।
ਭੈਣ, ਤੁਹਾਡਾ ਵੀ ਕੋਈ ਸਮਾਨ ਸੀ ਇੱਥੇ?
ਨਹੀਂ, ਮੇਰਾ ਕੁਝ ਨਹੀਂ ਸੀ, ਪਰ ਮੇਰੇ ਮਾਂ ਪਿਓ ਨੇ ਮੇਰੇ ਲਈ ਤਾਂ ਜੋੜਿਆ ਸੀ ਨਾ। ਬੱਚਿਆਂ ਲਈ ਮਾਂ ਪਿਓ ਸਾਰੀ ਜ਼ਿੰਦਗੀ ਜੋੜਦੇ ਮਰ ਜਾਂਦੇ ਆ, ਆਖਿਰ ਕੀ ਕਰਦੇ ਚੋਰ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਆ।
ਸਾਹਮਣੇ LED ਲੱਗੀ ਹੋਈ ਸੀ, LCD ਲੱਗੀ ਸੀ, ਚੋਰ ਉਹ ਤੱਕ ਉਤਾਰ ਕੇ ਲੈ ਗਿਆ। ਦੇਖ ਲਓ ਕਿੰਨੀ ਕੁ ਚੋਰਾਂ ਦੇ ਵਿੱਚ ਆ ਕਿਹਾ ਜਾ ਸਕਦਾ ਕਿ ਇਨਸਾਨੀਅਤ ਨਾਮ ਦੀ ਚੀਜ਼ ਨਹੀਂ ਬਚੀ ਕਿ LCD ਤੱਕ ਉਤਾਰ ਕੇ ਲੈ ਗਿਆ। ਤੇ ਉਸ ਤੋਂ ਬਾਅਦ ਗੱਲ ਕਰਾਂ ਤੇ ਜੋ ਚਾਂਦੀ ਦਾ ਸਮਾਨ ਪਿਆ ਸੀਗਾ ਉਹ ਵੀ ਲੈ ਗਿਆ, ਸੋਨਾ ਤਾਂ ਲੈ ਗਿਆ, ਕੈਸ਼ ਵੀ ਲੈ ਗਿਆ। ਲੋਕਰ ਦੇਖ ਸਕਦੇ ਹੋ ਕਿਸ ਤਰ੍ਹਾਂ ਤੋੜੇ ਹੋਏ ਨੇ। ਆਹ ਦੇਖ ਸਕਦੇ ਹੋ ਕਿਸ ਤਰ੍ਹਾਂ ਕੋਈ ਕਿੱਦਾਂ ਦੀ ਚੀਜ਼ ਲੈ ਕੇ ਆਏ ਹੋਣਗੇ ਚੋਰ ਕਿ ਲੋਕਰ ਹੀ ਪੂਰਾ ਤੋੜ ਦਿੱਤਾ।
ਪੂਰਾ ਹੀ ਲੋਕਰ ਤੋੜਿਆ ਹੋਇਆ, ਕੋਈ ਵੀ ਐਸਾ ਸਮਾਨ ਨਹੀਂ ਇਸ ਘਰ ਦੇ ਵਿੱਚ ਛੱਡਿਆ ਕਿ ਕੁਝ ਸਮਾਨ ਬਚ ਸਕੇ। ਲੇਕਿਨ ਪੁਲਿਸ ਤਾਂ ਮੌਕੇ ਤੇ ਆ ਗਈ ਹੈ, ਸੁਭਾਸ਼ ਨਗਰ ਚੌਂਕੀ ਤੋਂ ਪੁਲਿਸ ਆ ਗਈ, ਲੇਕਿਨ ਪੁਲਿਸ ਆਖਿਰ ਜਦ ਚੋਰੀ ਹੋ ਜਾਂਦੀ, ਚੋਰ ਵੀ ਪੁਲਿਸ ਦੇ ਹੱਥ ਨਹੀਂ ਲੱਗਦੇ। ਤਕਰੀਬਨ ਕਈ ਐਸੇ ਮਾਮਲੇ ਨੇ ਜਿਹਦੇ ਵਿੱਚ ਚੋਰ ਪੁਲਿਸ ਦੇ ਹੱਥ ਨਹੀਂ ਆਏ, ਲੇਕਿਨ ਆਸ਼ਵਾਸਨ ਕੀ ਮਿਲਦਾ ਹੈ? ਸਿਰਫ FIR, FIR, FIR ਕਰ ਦਿੱਤੀ ਗਈ ਹੈ। ਲੇਕਿਨ ਅਗਰ ਪੀਸੀਆਰ ਦੀ ਦਸਤ ਜਿਹੜੀ ਲਗਾਤਾਰ ਹੁੰਦੀ ਰਹੇ ਤਾਂ ਚੋਰ ਜਿਹੜੇ ਨੇ ਕਿਤੇ ਨਾ ਕਿਤੇ ਡਰ ਪੈ ਜਾਊਗਾ ਖਾਕੀ ਦਾ, ਲੇਕਿਨ ਖਾਕੀ ਦਾ ਡਰ ਵੀ ਚੋਰਾਂ ਦੇ ਵਿੱਚ ਜ਼ਿਹਨ ਦੇ ਵਿੱਚੋਂ ਖਤਮ ਹੁੰਦਾ ਜਾ ਰਿਹਾ। ਦੇਖਦੇ ਹਾਂ ਸੁਭਾਸ਼ ਨਗਰ ਚੌਂਕੀ ਤੋਂ ਜਿਹੜੇ ਭੁਪਿੰਦਰ ਸਿੰਘ ਪਹੁੰਚੇ ਹੋਏ ਨੇ, ਆਈਓ ਨੇ ਇਸ ਕੇਸ ਦੇ, ਉਹਨਾਂ ਨੇ ਕੀ ਹਾਸਲ ਕੀਤਾ, ਕਿ ਚੋਰ ਮਿਲ ਪਾਏਗਾ? ਭੁਪਿੰਦਰ ਜੀ ਨਾਲ। ਭੁਪਿੰਦਰ ਜੀ, ਕੀ ਮਾਮਲਾ ਹੈ? ਕਿੱਥੇ ਹੋਇਆ ਇਨਸੀਡੈਂਟ ਸਾਰਾ ਜਿਹੜੀ ਚੋਰੀ ਹੋਈ ਹੈ?
ਆ ਸਾਹਮਣੇ ਘਰ ਆ।
ਜੀ।
ਆ ਇਹਨਾਂ ਦੇ ਰਾਤ ਨੂੰ 2 ਵਜੇ ਦੇ ਕਰੀਬ CCTV ਕੈਮਰੇ ਆਪਾਂ ਚੈੱਕ ਕਰ ਰਹੇ ਆ ਫਿਰ ਵੀ।
ਜੀ। ਜੀ।
ਤੇ ਕੋਈ ਬੰਦਾ ਬਾਹਰੋਂ ਕੋਈ ਤਾਲਾ ਤੋੜ ਕੇ ਅੰਦਰ ਆਪਣੇ ਸਮਾਨ ਲੈ ਗਿਆ। ਅਜੇ ਸਮਾਨ ਉਹਨਾਂ ਦੱਸਿਆ ਨਹੀਂ ਵੀ ਕੀ ਕੀ ਖੜਿਆ।
ਜੀ।
ਤੇ ਇਹਨਾਂ ਦੇ ਚੋਰੀ ਹੋ ਗਈ ਆ।
ਕੋਈ CCTV footage ਹੱਥ ਲੱਗੀ ਭੁਪਿੰਦਰ ਜੀ?
ਆਹ ਇੱਕ ਮੁੰਡਾ ਦਿਖਾਈ ਆ।
ਸਾਹਮਣੇ ਕੈਮਰੇ ਜੀ।
ਮੁੰਡਾ ਇੱਕ ਦਿਖਾਈ ਦਿੱਤਾ ਆਉਂਦਿਆਂ, ਉਹਨੇ ਤਾਲਾ ਤੋੜਿਆ ਵਾ।
ਜੀ।
ਅੱਗੇ ਕੈਮਰੇ ਚੈੱਕ ਕਰਦੇ ਆ ਤੇ ਫਿਰ ਪਤਾ ਲੱਗੂਗਾ।
ਜੀ, ਲੱਗਦਾ ਕਿ ਇਹ ਚੋਰ ਮਿਲ ਸਕਦਾ ਹੈ, ਵਾਰਦਾਤ ਸੋਲਵ ਹੋ ਸਕਦੀ ਹੈ?
ਕੋਸ਼ਿਸ਼ ਤੇ ਸਾਡੀ ਇਹੀ ਆ ਵੀ ਚੋਰ ਕਾਬੂ ਆਏ, ਕਰਾਂਗੇ ਕਾਬੂ।
ਲੇਕਿਨ ਪਰਿਵਾਰ ਨੇ ਕਈ ਕਿਹਾ ਜਾਂਦਾ ਪਰਿਵਾਰ ਨੇ ਕੜੀ ਬੜੀ ਮਿਹਨਤ ਦੇ ਨਾਲ ਇਹ ਸਮਾਨ ਜੋੜਿਆ ਸੀਗਾ।
ਪਰ ਹੁਣ ਪਤਾ ਨਹੀਂ ਨਾ, ਪੁੱਛਣੇ ਉਹਨਾਂ ਨੂੰ ਕੀ ਕੀ ਸਮਾਨ ਗਿਆ ਅਜੇ ਤੇ ਪਤਾ ਉਹਨਾਂ ਨੂੰ ਵੀ ਹੈ ਨਹੀਂ।
ਜੀ।
ਫਿਰ ਪੁੱਛਣੇ ਹੁਣ, ਮੈਂ ਉਹਨੂੰ ਆਖਿਆ ਵੀ ਦੱਸੋ।
ਮਤਲਬ ਜਲਦ ਟਰੇਸ ਹੋ ਜਾਵੇ ਮਾਮਲਾ, ਕਿਉਂਕਿ ਪਰਿਵਾਰ ਵੀ ਉਮੀਦ ਲਗਾ ਕੇ ਬੈਠਾ ਪੰਜਾਬ ਪੁਲਿਸ।
ਕੋਸ਼ਿਸ਼ ਕਰਾਂਗੇ ਆਪਾਂ ਜ਼ਰੂਰ ਆਪਾਂ।
ਪਤਾ ਲੱਗਿਆ ਵੀ ਕੀ ਕੁਝ ਲੈ ਕੇ ਗਏ ਨੇ?
ਨਹੀਂ, ਪਤਾ ਨਹੀਂ ਲੱਗਾ, ਉਹ ਕਹਿੰਦੇ ਦੱਸਨੇ ਵੇਖ ਕੇ। ਹਾਂ, ਜ਼ਰੂਰ ਬਾਹਰੋਂ ਜ਼ਰੂਰ ਤਾਲਾ ਟੁੱਟਾ, ਅੰਦਰੋਂ ਕੋਈ ਨਹੀਂ ਪਤਾ ਲੱਗਾ।
ਕਿੰਨੇ ਜਣੇ ਸੀਗੇ?
ਇੱਕ ਜਾਣਾ ਜੀ ਫਿਲਹਾਲ ਤੇ ਸਾਨੂੰ ਇੱਕ ਜਾਣਾ ਹੀ ਪਤਾ ਲੱਗਾ।
2:46।
ਇਹ 2:46 ਮਿੰਟ ਦਾ। ਹਾਂ, CCTV ਕੈਮਰੇ ਵਿੱਚ ਜੋ ਬਾਕੀ ਅੱਗੇ ਵੇਖ ਰਹੇ ਆ।
ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਜੀ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਥਾਣਾ ਟਿੱਬਾ ਤੋਂ ਭੁਪਿੰਦਰ ਜੀ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਕਿ ਚੋਰ ਦੀ ਜਿਹੜੀ ਵੀਡੀਓ ਜਿਹੜੀ ਆ ਚੁੱਕੀ ਹੋਈ ਹੈ। ਇੱਕ ਚੋਰ ਸੀਗਾ ਜੋ ਇਸ ਘਰ ਦੇ ਉੱਤੇ ਭਾਰੀ ਪੈ ਗਿਆ। ਇੱਕ ਮੌਕੇ ਦੀ CCTV ਹੋਰ ਇਲਾਕਿਆਂ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਚੋਰ ਜਿਹੜਾ ਹੈ ਲੱਭਣਾ ਜ਼ਰੂਰੀ ਹੋ ਚੁੱਕਾ ਹੋਇਆ ਹੈ। ਭੁਪਿੰਦਰ ਜੀ ਦੇ ਕਹਿਣ ਦੇ ਮੁਤਾਬਿਕ ਜਲਦੀ ਹੋਰ ਵੀਡੀਓ ਹੱਥ ਲੱਗਦੀ ਹੈ ਤਾਂ ਇਸ ਕੇਸ ਨੂੰ ਵੀ ਜਲਦ ਸੋਲਵ ਕਰ ਦਿੱਤਾ ਜਾਊਗਾ। ਹੁਣ ਦੇਖਦੇ ਹਾਂ ਕਦ ਤੱਕ ਇਹ ਕੇਸ ਸੋਲਵ ਹੋ ਸਕਦਾ ਹੈ।